ਧਨ ਤੇਰਸ ਦੇ ਦਿਨ 18 ਅਕਤੂਬਰ ਨੂੰ ਸੰਤਾਂ ਦੇ ਕਹੇ ਅਨੁਸਾਰ ਇਹ ਚੀਜ਼ਾਂ ਲੈ ਆਓ, ਫਿਰ ਦੇਖਣਾ ਚਮਤਕਾਰ ਦਿਨ ਬਦਲਦੇ ਤੁਹਾਡੇ। The Gyan TV channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਿਆਰਿਓ, ਪਹਿਲਾਂ ਤੇ ਸਾਰੀ ਸੰਗਤ ਆਪਣੀਆਂ ਹਾਜ਼ਰੀਆਂ ਲਗਵਾਓ, ਕਰੋ ਰਸਨਾ ਪਵਿੱਤਰ ਰੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, 18 ਅਕਤੂਬਰ ਨੂੰ ਮੰਨਿਆ ਜਾ ਰਿਹਾ ਹੈ ਕਿ ਧਨ ਤੇਰਸ ਹੈ ਤੇ ਇਸ ਧਨ ਤੇਰਸ ਵਾਲੇ ਦਿਨ ਤੇ ਇਹ ਕਿਹਾ ਜਾ ਰਿਹਾ ਹੈ ਕਿ ਜਿਹੜਾ ਵੀ ਪਤਾਸੇ ਖਰੀਦੂਗਾ ਜਾਂ ਝਾੜੂ ਖਰੀਦੂਗਾ ਤੇ ਉਹਨੂੰ ਦਾਨ ਕਰੂਗਾ, ਜਾਂ ਫਿਰ ਇੰਝ ਕਹਿ ਲਓ ਵੀ ਅੱਗੇ ਵੀ ਜਿੰਨਾ ਵੀ ਪੁੰਨ ਦਾਨ ਕਰੂਗਾ, ਕਹਿੰਦੇ ਉਹਦੇ ਕੋਲੇ ਪੈਸਾ ਹੀ ਪੈਸਾ ਆਵੇਗਾ। ਇਹ ਮੰਨਿਆ ਜਾਂਦਾ ਹੈ ਜੀ। ਇਹ ਮਤਲਬ ਕਿ ਵਹਿਮ ਭਰਮ ਕਰਨ ਵਾਲੇ ਲੋਕ ਜਾਂ ਇੰਝ ਕਹਿ ਲਓ ਜਿਹੜੇ ਸਭ ਤੋਂ ਵੱਧ ਵਹਿਮਾਂ ਦੇ ਵਿੱਚ ਉਲਝੇ ਹੋਏ ਨੇ, ਜਾਂ ਇੰਝ ਕਹਿ ਲਓ ਵੀ ਜਿਹੜੇ ਵਹਿਮਾਂ ਦੇ ਵਿੱਚ ਪਏ ਹੋਏ ਨੇ, ਉਹਨਾਂ ਦੀ ਮੈਂ ਗੱਲ ਕਰਨ ਜਾ ਰਿਹਾ ਕਿ ਉਹ ਲੋਕ ਜਿਹੜੇ ਮੰਨਦੇ ਨੇ ਪਰ ਹੁੰਦਾ ਕੁਝ ਵੀ ਨਹੀਂ। ਸਾਧ ਸੰਗਤ, ਹੁਣ ਇਹ ਤੇ ਹੈ ਨਹੀਂ ਵੀ ਮੈਨੂੰ ਭੁੱਖ ਲੱਗੀ ਆ ਤੂੰ ਰੋਟੀ ਖਾ ਲਾ ਮੇਰੀ ਭੁੱਖ ਮਿਟ ਜੂਗੀ, ਇਹ ਤਾਂ ਨਹੀਂ ਹੁੰਦਾ। ਜੇ ਆਪ ਕਰਾਂਗੇ ਤੇ ਆਪ ਨੂੰ ਉਹਦਾ ਫਲ ਮਿਲੇਗਾ ਸਾਧ ਸੰਗਤ। ਜੇ ਹੁਣ ਆਪਾਂ ਪੁੰਨਦਾਨ ਕਰਾਂਗੇ ਤੇ ਆਪਾਂ ਨੂੰ ਉਹਦਾ ਫਲ ਮਿਲੇਗਾ, ਦੂਜੇ ਨੂੰ ਤਾਂ ਕਿਸੇ ਨੂੰ ਨਹੀਂ ਮਿਲੇਗਾ। ਸੋ ਜੇ ਆਪਾਂ ਅੱਜ ਪਾਠ ਕਰਾਂਗੇ, ਨਿਤਨੇਮ ਕਰਾਂਗੇ, ਸਤਿਗੁਰੂ ਦਾ ਬਚਨ ਮੰਨਾਂਗੇ, ਉਹਦਾ ਫਲ ਵੀ ਆਪਾਂ ਨੂੰ ਮਿਲਣਾ, ਕਿਸੇ ਹੋਰ ਨੂੰ ਨਹੀਂ ਮਿਲਣਾ। ਸੋ ਇਸ ਕਰਕੇ ਧਨ ਤੇਰਸ ਵਾਲੇ ਦਿਨ ਇਹ ਭੁੱਲ ਜਾਓ ਵੀ ਝਾੜੂ ਆਦਿਕ ਦਾਨ ਕਰਕੇ ਜਾਂ ਪਤਾਸੇ ਆਦਿਕ ਦਾਨ ਕਰਤੇ, ਘਰ ਧਾਰਮਿਕ ਥਾਵਾਂ ਤੇ ਪਤਾਸੇ ਦੇਣ ਦੇ ਨਾਲ ਸਾਡੇ ਕੀਤੇ ਕਰਮ ਜਿਹੜੇ ਨੇ ਉਹ ਸਾਫ਼ ਹੋ ਜਾਣਗੇ, ਸਾਡੇ ਘਰ ਦੇ ਵਿੱਚ ਪੈਸਾ ਆ ਜਾਊਗਾ, ਜਾਂ ਇੰਝ ਸਾਡੇ ਦਿਨ ਬਦਲ ਜਾਣਗੇ, ਜਾਂ ਮੰਨ ਲਓ ਕਿਤੋਂ ਖਜ਼ਾਨਾ ਹੀ ਮਿਲ ਜਾਊਗਾ। ਇਹ ਚੀਜ਼ ਭੁੱਲ ਜਾਓ, ਇਹ ਚੀਜ਼ਾਂ ਨਹੀਂ ਹੈਗੀਆਂ ਸਾਧ ਸੰਗਤ। ਇਹਨਾਂ ਚੀਜ਼ਾਂ ਦੇ ਵਿੱਚੋਂ ਕੋਹਾਂ ਦੂਰ ਆ ਰਹੋ, ਆਪਣੇ ਆਪ ਨੂੰ ਰੱਖਿਓ ਜੀ, ਕੋਹਾਂ ਦੂਰ ਰੱਖਿਓ ਸਾਧ ਸੰਗਤ, ਇਹ ਚੀਜ਼ਾਂ ਨਹੀਂ ਹੈਗੀਆਂ। ਤੋ ਕਰਨਾ ਕੀ ਹੈ? ਪਰਮਾਤਮਾ ਅੱਗੇ ਅਰਦਾਸ ਕਰਨੀ ਹੈ ਦੋਵੇਂ ਹੱਥ ਜੋੜ ਕੇ, ਗੁਰੂ ਘਰ ਜਾਓ, ਬੈਠ ਕੇ ਪਾਠ ਕਰੋ, ਸੰਗਤ ਕਰੋ ਸਾਧ ਸੰਗਤ। ਦੂਜੀ ਗੱਲ, ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰੀਏ, ਨਿਤਨੇਮ ਕਰੀਏ, ਆਪਣੇ ਘਰ ਦੇ ਵਿੱਚ ਗੁਟਕਾ ਸਾਹਿਬ ਲੈ ਕੇ ਆਈਏ, ਆਪਣੇ ਘਰ ਦੇ ਵਿੱਚ ਨਿਤਨੇਮ ਦਾ ਗੁਟਕਾ ਸਾਹਿਬ ਲੈ ਕੇ ਆਈਏ। ਕਈ ਥਾਵਾਂ ਤੇ ਭੇਟਾ ਰਹਿਤ ਗੁਟਕਾ ਸਾਹਿਬ ਦਿੱਤੇ ਜਾਂਦੇ ਨੇ, ਕਈ ਥਾਵਾਂ ਤੇ ਭੇਟਾ ਰਹਿਤ ਗੁਟਕਾ ਸਾਹਿਬ ਦਿੱਤੇ ਜਾਂਦੇ ਨੇ। ਆਪਾਂ ਗੁਟਕਾ ਸਾਹਿਬ ਆਪਣੇ ਘਰ ਦੇ ਵਿੱਚ ਲੈ ਕੇ ਆਈਏ ਤੇ ਗੁਟਕਾ ਸਾਹਿਬ ਘਰ ਦੇ ਵਿੱਚ ਲਿਆ ਕੇ ਪਾਠ ਕਰੀਏ, ਆਪਣੇ ਬੱਚੇ ਵੀ ਕਰਨ ਸਾਧ ਸੰਗਤ। ਔਰ ਦੂਜੀ ਗੱਲ ਮੈਂ ਇੱਕ ਬੇਨਤੀ ਹੋਰ ਕਰ ਦੇਵਾਂ ਕਿ ਆਪਾਂ ਗੁਟਕਾ ਸਾਹਿਬ ਲੈ ਕੇ ਆਵਾਂਗੇ, ਬੜੇ ਅਦਬ ਸਤਿਕਾਰ ਨਾਲ ਘਰ 'ਚ ਰੱਖੀਏ, ਆਪਾਂ ਖੁਦ ਪਾਠ ਕਰੀਏ। ਇਹ ਮਤ ਸਮਝਿਓ ਕਿ ਝਾੜੂ ਆਦਿਕ ਪਤਾਸੇ ਆਦਿਕ ਦਾਨ ਕਰਕੇ ਜੀ ਧਨ ਤੇਰਸ ਮਨਾ ਲਿਆ ਜੀ, ਫਿਰ ਸਾਡੇ ਘਰ ਦੇ ਵਿੱਚ ਮਾਇਆ ਆ ਜਾਏਗੀ, ਧਨ ਦੌਲਤ ਆ ਜਾਏਗਾ। ਇਹ ਸਭ ਤੋਂ ਵੱਡਾ ਸਾਡਾ ਵਹਿਮ ਹੈ, ਇਹ ਚੀਜ਼ ਕਦੇ ਵੀ ਨਹੀਂ ਹੋ ਸਕਦੀ। ਜੇ ਆਪਾਂ ਮੰਨ ਲਓ ਵਹਿਮ ਦੇ ਵਿੱਚੋਂ ਨਿਕਲਾਂਗੇ, ਭਰਮ ਦੇ ਵਿੱਚੋਂ ਨਿਕਲਾਂਗੇ ਤਾਂ ਸਾਡਾ ਭਲਾ ਹੋ ਸਕਦਾ, ਨਹੀਂ ਭਲਾ ਨਹੀਂ ਹੋ ਸਕਦਾ। ਸੋ ਧਨ ਤੇਰਸ ਵਾਲੇ ਦਿਨ ਝਾੜੂ ਆਦਿਕ ਦਾਨ ਕਰਨ ਵਾਲੇ, ਝਾੜੂਆਂ ਨੂੰ ਜਿਹੜਾ ਹੈ ਇੱਧਰ ਉੱਧਰ ਸੁੱਟਣ ਵਾਲੇ, ਜਾਂ ਕਹਿ ਲਓ ਪਤਾਸਿਆਂ ਨੂੰ ਜਿਹੜਾ ਕੀੜਿਆਂ ਦੇ ਭੌਣ ਤੇ ਪਾਉਣ ਵਾਲੇ, ਜਾਂ ਪਤਾਸਿਆਂ ਨੂੰ ਜਿਹੜਾ ਹੈ ਤੈਰਨ ਵਾਲੇ, ਇਸ ਗੱਲ ਨੂੰ ਧਿਆਨ ਨਾਲ ਸੁਣ ਲਿਓ ਵੀ ਪੈਸਾ ਏਦਾਂ ਨਹੀਂ ਆਉਂਦਾ। ਮਹਾਂਪੁਰਖ ਕਹਿੰਦੇ ਗੁਰਬਾਣੀ ਨੂੰ ਪੜ੍ਹੋ, ਆ ਦੋਵੇਂ ਹੱਥ ਜੋੜ ਕੇ ਹਿਰਦੇ ਰੂਪ ਘਰ ਦੇ ਵਿੱਚੋਂ ਪ੍ਰੇਮ ਭਾਵਨਾ ਦੇ ਵਿੱਚ ਭਿੱਜ ਕੇ ਉਹ ਸਤਿਗੁਰੂ ਮਹਾਰਾਜ ਨੂੰ ਕਹਿੰਦੇ ਤੁਸੀਂ ਅਰਦਾਸ ਕਰੋ, ਸਤਿਗੁਰੂ ਜੀ ਕਿਰਪਾ ਕਰੋ। ਪੈਸੇ ਦੀ ਲੋੜ ਚਲੋ ਸਭ ਨੂੰ ਹੁੰਦੀ ਹੈ, ਕਹਿੰਦੇ ਸਤਿਗੁਰੂ ਇੰਨਾ ਕੁ ਦੇਈਂ ਕਿ ਜਿਹਦੇ ਨਾਲ ਮੈਂ ਖੁਸ਼ ਰਵਾਂ, ਮੇਰੀਆਂ ਜ਼ਰੂਰਤਾਂ ਪੂਰੀਆਂ ਹੋ ਜਾਣ, ਵਾਧੂ ਨਾ ਦੇਈਂ। ਕਹਿੰਦੇ ਵਾਧੂ ਨਾਲ ਜਿਹੜਾ ਹੈ ਮੈਂ ਪਰਮਾਤਮਾ ਤੇਰੇ ਤੋਂ ਦੂਰੀ ਬਣਾ ਲਾਂਗਾ, ਟੁੱਟ ਜਾਵਾਂਗਾ, ਬਸ ਮੇਰੀਆਂ ਜ਼ਰੂਰਤ, ਦੇਣਾ ਲੈਣਾ ਕਿਸੇ ਦਾ ਨਾ ਹੋਵੇ, ਰੋਟੀ ਫੁਲਕਾ ਮੇਰਾ ਚੱਲੀ ਜਾਵੇ ਤੇ ਮੇਰੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ ਰਹਿਣ, ਮੈਨੂੰ ਹੋਰ ਨਹੀਂ ਕੁਝ ਚਾਹੀਦਾ। ਸਤਿਗੁਰੂ ਇੰਨੀ ਕੁ ਕਿਰਪਾ ਕਰਿਓ, ਮੇਰੇ ਤੇ ਇੰਨੀ ਕੁ ਰਹਿਮਤ ਕਰਿਓ। ਦਿਨ ਉਦੋਂ ਬਦਲਣਗੇ ਜਦੋਂ ਸਾਫ਼ ਸੂਰਤ ਜਾਂ ਇੰਜ ਕਹਿ ਲਓ ਵੀ ਸਾਫ਼ ਸੁਥਰੀ ਨੀਅਤ ਦੇ ਨਾਲ ਅਸੀਂ ਗੁਰੂ ਤੋਂ ਮੰਗਾਂਗੇ ਤੇ ਸਤਿਗੁਰੂ ਸਾਨੂੰ ਸਭ ਕੁਝ ਦੇਣਗੇ। ਇਹ ਨਾ ਹੋਵੇ ਵੀ ਚੋਰੀਆਂ ਠੱਗੀਆਂ ਮਾਰਨ ਤੇ ਧਿਆਨ ਰੱਖੀਏ ਤੇ ਗੁਰੂ ਕੋਲ ਜਾ ਕੇ ਆਪਾਂ ਇਹ ਬਣ ਜਾਈਏ ਵੀ ਤੇਰੇ ਹੀ ਆ ਜੀ ਪਰਮਾਤਮਾ, ਤੂੰ ਹੀ ਆ ਮੈਨੂੰ ਸਾਰਾ ਕੁਝ ਦੇਣ ਵਾਲਾ, ਤੂੰ ਹੀ ਆ, ਤੇਰੇ ਹੀ ਆ ਸਾਰਾ ਕੁਝ। ਇਹ ਕੰਮ ਨਾ ਹੋਵੇ ਸਾਧ ਸੰਗਤ, ਇਹਨਾਂ ਚੀਜ਼ਾਂ ਤੋਂ ਬਚ ਕੇ ਰਹੀਏ। ਸੋ ਗੁਰੂ ਨਾਲ ਜੁੜੀਏ। ਮੇਰੀ ਸਭ ਤੋਂ ਵੱਡੀ ਬੇਨਤੀ ਵੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਆਪਾਂ ਲੜ ਲੱਗੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।